ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਾਰੇ ਸਕੂਲ ਤੇ ਕਾਲਜ ਚਲਾਏ ਜਾ ਰਹੇ ਹਨ। ਜਦੋਂ ਸਾਡੇ ਬਜ਼ੁਰਗਾਂ ਨੇ ਇਹਨਾਂ ਸਕੂਲਾਂ ਕਾਲਜਾਂ ਨੂੰ ਖੋਲ੍ਹਣ ਦਾ ਸੁਪਨਾ ਲਿਆ ਸੀ, ਤਾਂ ਇੱਕ ਉਹਨਾਂ ਦਾ ਉਦੇਸ਼ ਸੀਗਾ ਕਿ ਅਸੀਂ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤਾਂ ਦੇ ਅਨੁਸਾਰ ਤਿਆਰ ਕਰਕੇ, ਸਿੱਖੀ ਵਿਚਾਰਧਾਰਾ 'ਚ ਲਿਆ ਕੇ ਸਮਾਜ ਦੀ ਸੇਵਾ ਕਰਾਈਏ। ਇਸੇ ਆਬਜੈਕਟ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਹਮੇਸ਼ਾ ਹੀ ਨਵੀਂ ਹੀ ਕੁਝ ਸੇਵਾ ਕਰਨ ਦੀ ਤਜਵੀਜ਼ ਰਹਿੰਦੀ ਹੈ। ਤੇ ਸਾਡੇ ਵੱਲੋਂ ਅੱਜ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਸਕੂਲਾਂ ਦੇ ਕਾਲਜਾਂ ਦੇ ਵਿੱਚ NDA ਦੀ ਤਿਆਰੀ ਕਰਾਉਣ ਦੇ ਲਈ ਵਿਸ਼ੇਸ਼ ਤੌਰ ਤੇ ਉਪਰਾਲਾ ਕੀਤਾ ਗਿਆ, ਜਿਸ ਦੇ ਤਹਿਤ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਅਸੀਂ NDA ਦੇ ਐਗਜ਼ਾਮ ਦੀ ਤਿਆਰੀ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਤਹਿਤ ਅਸੀਂ ਆਪਣੇ ਬਹੁਤ ਸਾਰੇ ਟੀਚਰਸ ਨੂੰ ਲਿਆ ਗਿਆ, ਉਹਨਾਂ ਦੀ ਸਿਲੈਕਸ਼ਨ ਕੀਤੀ ਹੈ। ਉਹ ਇਹਨਾਂ ਦੀਆਂ ਡੇਲੀ ਕਲਾਸਿਸ ਲੈ ਰਹੇ ਨੇ ਤੇ ਉਸ ਦੇ ਤਹਿਤ ਬੱਚੇ ਸਾਡੇ ਜਿਹੜੇ ਆ ਇਸ ਐਗਜ਼ਾਮ ਦੀ ਤਿਆਰੀ ਕਰ ਰਹੇ ਆ। ਮੈਂ ਸਮੂਹ ਸੰਗਤ ਨੂੰ ਅਪੀਲ ਕਰਦਾ ਕਿ ਉਹ ਆਪਣੇ ਇਸ ਜਿਹੜੀ ਅਸੀਂ ਨਵੀਂ NDA ਦੀ ਤਿਆਰੀ ਸ਼ੁਰੂ ਕੀਤੀ ਹੈ, ਉਸ ਦਾ ਭਰਪੂਰ ਫਾਇਦਾ ਲੈਣ ਦੇ ਲਈ ਆਪਣੇ ਬੱਚਿਆਂ ਨੂੰ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਦਾਖਲ ਕਰਾਉਣ ਤੇ ਇਸ ਜਿਹੜੇ ਅਸੀਂ ਨਵਾਂ ਪ੍ਰਪੋਜ਼ਲ ਅਸੀਂ ਲੈ ਕੇ ਆਏ ਹਾਂ, ਇਹਦਾ ਭਰਪੂਰ ਫਾਇਦਾ ਲੈਣ, ਤਾਂ ਜੋ ਅਸੀਂ ਸਮਾਜ ਦੀ ਸੇਵਾ ਕਰ ਸਕੀਏ। ਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਸਕੂਲਾਂ ਦੇ ਬੱਚੇ ਇਸ ਦਾ ਪੂਰਾ ਭਰਪੂਰ ਫਾਇਦਾ ਲੈਣਗੇ ਤੇ ਦੇਸ਼ ਦੀ ਸੇਵਾ ਦੇ ਕਰਨ ਦੇ ਲਈ ਆਪਣੀ ਸਿਲੈਕਸ਼ਨ ਉਹਨਾਂ ਦੀ ਜ਼ਰੂਰ ਹੋਏਗੀ। ਧੰਨਵਾਦ ਜੀ।